ਹਾਂਜੀ, ਅੱਜ ਨਾ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਆਪਾਂ ਜਹਾਜ਼ ਜੁਆਇਨ ਕਰਦੇ ਹਾਂ, ਮਤਲਬ ਜਦੋਂ ਆਪਾਂ ਜਹਾਜ਼ ਦੇ ਉੱਪਰ ਆ ਗਏ ਹਾਂ, ਤੇ ਸਭ ਤੋਂ ਪਹਿਲਾਂ ਕੈਬਿਨ 'ਚ ਜਦੋਂ ਆਪਾਂ ਆਉਂਦੇ ਹਾਂ ਤੇ ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਕੀ ਚੈੱਕ ਕਰਨਾ ਹੁੰਦਾ? ਸਭ ਤੋਂ ਪਹਿਲਾਂ ਨਾ ਜੀ ਆਹ ਖਾਨਾ ਹੁੰਦਾ ਨਾ ਜਿਹੜਾ ਕੈਬਿਨ ਦੇ ਅੰਦਰ, ਆਹ ਆਪਣਾ ਕੈਬਿਨ ਹੈ ਜਿੱਦਾਂ, ਤੇ ਆਹ ਵਾਲਾ ਖਾਨਾ ਹੁੰਦਾ ਅਲਮਾਰੀ ਦਾ, ਇਹ ਆਪਾਂ ਚੈੱਕ ਕਰਨਾ ਹੁੰਦਾ। ਇਹਦੇ ਵਿੱਚ ਆਪਣਾ LifeJacket and Immersion suit ਹੁੰਦਾ। ਜਹਾਜ਼ ਤੇ ਬਾਕੀ ਕੰਮ ਸਾਰੇ ਹੁੰਦੇ ਰਹਿਣਗੇ, ਬਟ ਆਹ ਜਿਹੜੀ ਚੀਜ਼ ਆ ਨਾ, ਇਹ ਸਭ ਤੋਂ ਇੰਪੋਰਟੈਂਟ ਆ ਸੇਫਟੀ ਦੇ ਨਾਲ। ਸੋ ਇਹਦੇ ਵਿੱਚ ਵੀ ਮੈਂ ਤੁਹਾਨੂੰ ਦੱਸ ਦਿੰਦਾ ਕੀ ਕੀ ਚੀਜ਼ਾਂ ਚੈੱਕ ਕਰਨੀਆਂ ਹੁੰਦੀਆਂ ਆਪਾਂ। ਤਰਤਾਲੀ ਕਿਲੋ ਤੋਂ ਜ਼ਿਆਦਾ ਹੋਣਾ ਚਾਹੀਦਾ ਇਹਦਾ weight, ਜਿਹੜੀ weight ਲੈ ਸਕਦੀ ਤਰਤਾਲੀ ਕਿਲੋ ਤੋਂ ਜ਼ਿਆਦਾ। ਇਹਦੀ ਜਿਹੜੀ ਲਾਈਟ ਆ, ਇਹ ਚੱਲਦੀ ਹੋਣੀ ਚਾਹੀਦੀ। ਇਹ ਪਾਣੀ ਦਾ ਕੰਟੈਕਟ ਜੇ ਆਪਾਂ ਕਰਾਂਗੇ ਨਾ ਚੀਜ਼ ਨਾਲ, ਫੇਰ ਹੀ ਇਹ ਚੱਲਦੀ ਆ। ਆਹ ਵੇਖੋ, ਚੱਲਣ ਲੱਗ ਪਈ ਨਾ, ਇੱਥੋਂ ਬੰਦ ਹੋ ਜਾਂਦੀ। ਤੇ ਦੂਸਰੀ ਚੀਜ਼, ਇਹ ਇੱਥੇ ਆਪਣੀ ਇੱਕ ਸੀਟੀ ਲੱਗੀ ਹੁੰਦੀ ਆ, ਆਹ ਵਾਲੀ ਆਪਾਂ ਸੀਟੀ ਚੈੱਕ ਕਰਨੀ ਹੁੰਦੀ ਵਜਾ ਕੇ ਕਿ ਸਾਰਾ ਕੁਝ ਓਕੇ ਆ। ਤੇ ਬਾਕੀ ਆ ਜਿਹੜੀ LifeJacket ਹੈਗੀ ਆ, ਇਹ ਕਿਤੋਂ ਫਟੀ ਨਾ ਹੋਵੇ, ਇਹ ਆਪਾਂ ਚੈੱਕ ਕਰਨਾ ਹੁੰਦਾ। ਫਿਰ ਆਪਣਾ ਆਹ ਇੰਪਲਸ ਸੂਟ ਆਪਾਂ ਚੈੱਕ ਕਰਨਾ ਹੁੰਦਾ। ਇਹ ਹੁੰਦਾ ਵਾ ਜਦੋਂ ਸਮੁੰਦਰ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਬਰਫੀਲੇ ਇਲਾਕਿਆਂ 'ਚ ਜਾਣ ਨੇ, ਮੰਨ ਲਓ ਮਾਈਨਸ ਟੈਂਪਰੇਚਰ ਆ, ਤੇ ਸਾਨੂੰ ਮੰਨ ਲਓ ਖੁਦਾ ਨਾ ਖਾਸਤਾ ਸਮੁੰਦਰ 'ਚ ਜੰਪ ਕਰਨਾ ਪੈ ਜੇ, ਕਈ ਵਾਰੀ ਐਮਰਜੈਂਸੀ ਆ ਜਾਂਦੀ ਆ, ਤੇ ਇਮਰਸ਼ਨ ਸੂਟ ਆਪਾਂ ਨੂੰ ਇਹ ਠੰਡ ਤੋਂ ਬਚਾਉਂਦਾ। ਸੋ ਇਹ ਸੀ ਜੀ ਕੁਝ ਖਾਸ ਜਾਣਕਾਰੀ। ਧੰਨਵਾਦ।